ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਅੱਜ ਕਿਸਾਨ ਭਰਾਵੋ, ਆਪਾਂ ਤੁਹਾਡੇ ਨਾਲ ਦੋ ਗੱਲਾਂ ਤੁਹਾਨੂੰ ਅੱਜ ਸਾਂਝੀਆਂ ਕਰਾਂਗੇ। ਤੇ ਪਹਿਲਾ ਨੰਬਰ ਜੀ, ਕਣਕ ਦੇ ਉੱਤੇ ਜਿਹੜਾ ਇੱਕ ਸੌ ਪੱਚੀ ਰੁਪਏ ਦਾ ਜਿਹੜਾ ਕਿਸਾਨਾਂ ਨੂੰ ਬੋਨਸ ਦਿੱਤਾ ਜਾਣਾ ਹੈ, ਤੇ ਉਹ ਕਿਹਨਾਂ ਕਿਸਾਨਾਂ ਨੂੰ ਬੋਨਸ ਦਿੱਤਾ ਜਾਣਾ ਹੈ ਤੇ ਕਿਵੇਂ ਕਿਸਾਨ ਭਰਾ ਉਹ ਉਸ ਸਕੀਮ ਦਾ ਲਾਹਾ ਲੈ ਸਕਦੇ ਹੈ। ਦੂਜੀ ਗੱਲ, ਜਿਹੜੀ ਖਾਦਾਂ ਨੂੰ ਲੈ ਕੇ ਡੀ ਏ ਪੀ ਦਾ ਰੇਟ, ਖਾਦਾਂ ਦੇ ਰੇਟ ਵਧਾਏ ਗਏ ਸੀ, ਹੁਣ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਆਪਾਂ ਨੂੰ ਖਾਦਾਂ ਦੇ ਰੇਟ ਵਧਾਏ ਗਏ ਨੇ ਜਾਂ ਫਿਰ ਪਿਛਲੇ ਰੇਟਾਂ ਦੇ ਉੱਤੇ ਆਪਾਂ ਨੂੰ ਸਾਰੀਆਂ ਖਾਦਾਂ ਮਿਲਣਗੀਆਂ। ਅਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਓ ਹੋਰ ਕਿਸਾਨ ਭਰਾਵਾਂ ਤੱਕ, ਤਾਂ ਕਿ ਹਰ ਇੱਕ ਕਿਸਾਨ ਭਰਾ ਸਕੀਮ ਦਾ ਲਾਭ ਲੈ ਸਕੇ, ਪਤਾ ਲੱਗ ਸਕੇ ਹਰ ਕਿਸਾਨ ਭਰਾ ਨੂੰ। ਪਹਿਲਾਂ ਕਿਸਾਨ ਭਰਾਵੋ, ਜਿਹੜੇ ਖਾਦਾਂ ਦੇ ਰੇਟਾਂ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਚਰਚਾ ਚੱਲ ਰਹੀ ਤੀ ਵੀ ਡੀ ਏ ਪੀ 'ਤੇ ਦਸ ਛੱਬੀ ਛੱਬੀ ਹੋ ਗਿਆ, ਬਾਰਾਂ ਬੱਤੀ ਸੋਲਾਂ ਹੋ ਗਿਆ, ਇਹਨਾਂ ਦੇ ਜਿਹੜੇ ਰੇਟ 'ਤੇ ਉਹ ਵਧਾਏ ਗਏ ਸੀ। ਜਿਹੜਾ ਡੀ ਏ ਪੀ ਦਾ ਰੇਟ ਸੀ ਉਹ ਸਾਢੇ ਤੇਰ੍ਹਾਂ ਸੌ ਰੁਪਏ ਤੋਂ ਲੈ ਕੇ ਪੰਦਰਾਂ ਸੌ ਨੱਬੇ ਰੁਪਇਆ, ਅਤੇ ਜਿਹੜੇ ਬਾਰਾਂ ਬੱਤੀ ਤਰੇਹਠ ਹੋ ਗਿਆ, ਹੋਰ ਜਿਹੜੇ ਹੋ ਗਏ, ਉਹਨਾਂ ਦਾ ਸਤਾਰਾਂ ਸੌ ਤੋਂ ਸਤਾਰਾਂ ਸੌ ਪੱਚੀ ਰੁਪਏ ਤੱਕ ਜਿਹੜਾ ਰੇਟ ਵਧਾਇਆ ਗਿਆ ਸੀ। ਪਰ ਰੇਟ ਹੁਣ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਦੇ ਉੱਤੇ ਜਿਹੜਾ ਕੇਂਦਰ ਸਰਕਾਰ ਨੇ ਜਿਹੜੀ ਸਬਸਿਡੀ ਸਕੀਮ ਜਿਹੜੀ ਦਿੱਤੀ ਹੈ, ਜਿਹਦੇ ਕਾਰਨ ਜਿਹੜੀ ਹੁਣ ਆਪਾਂ ਨੂੰ ਕੋਈ ਵੀ ਖਾਦ ਆਪਾਂ ਨੂੰ ਪੁਰਾਣੇ ਰੇਟਾਂ ਦੇ ਉੱਤੇ ਆਪਾਂ ਨੂੰ ਮਿਲੂਗੀ। ਡੀ ਏ ਪੀ ਆਪਾਂ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਹੋਰ ਸਾਰੀਆਂ ਖਾਦਾਂ ਪਿਛਲੇ ਰੇਟਾਂ ਦੇ ਉੱਤੇ ਆਪਾਂ ਨੂੰ ਮਿਲਣਗੀਆਂ। ਸਬਸਿਡੀ ਦੇ ਕਰਕੇ ਜਿੰਨਾ ਟਾਈਮ ਇਹ ਜਿਹੜੀ ਸਹੂਲਤ ਆਪਾਂ ਨੂੰ ਦਿੱਤੀ ਗਈ ਹੈ ਉਹ ਚੱਲੂਗੀ, ਉਨਾ ਟਾਈਮ ਜਿਹੜੀ ਸਾਰੀਆਂ ਖਾਦਾਂ ਨੇ ਉਹਨਾਂ ਦੇ ਪੁਰਾਣੇ ਰੇਟ ਰਹਿਣਗੇ। ਅਤੇ ਅੱਗੇ ਦੀ ਅਪਡੇਟ ਆਪਾਂ ਤੁਹਾਨੂੰ ਉਹ ਵੀ ਸਾਂਝੀ ਕਰਾਂਗੇ। ਅਤੇ ਹੁਣ ਕਿਸਾਨ ਭਰਾਵੋ, ਜਿਹੜੀ ਬੋਨਸ ਦੀ ਗੱਲ ਹੈ, ਕਣਕ ਦੇ ਉੱਤੇ ਜਿਹੜਾ ਕਿਸਾਨਾਂ ਨੂੰ ਬੋਨਸ ਦਿੱਤਾ ਗਿਆ ਇੱਕ ਸੌ ਪੱਚੀ ਰੁਪਏ ਦਾ ਮਿਲਣਾ ਹੈ ਆਉਣ ਵਾਲੇ ਸੀਜ਼ਨ ਦੇ ਵਿੱਚ। ਕਣਕ ਦਾ ਰੇਟ ਹੈਗਾ ਜੀ ਚੌਵੀ ਸੌ ਪੱਚੀ ਰੁਪਏ ਜਿਹੜਾ ਐਮ ਐਸ ਪੀ ਰੇਟ ਹੈ ਸਾਰੇ ਪੰਜਾਬ ਅਤੇ ਸਾਰੇ ਇਲਾਕਿਆਂ ਦੇ ਵਿੱਚ। ਅਤੇ ਇੱਕ ਸੌ ਪੱਚੀ ਰੁਪਏ ਦਾ ਜਿਹੜਾ ਬੋਨਸ ਮਿਲਣਾ ਹੈ, ਰਾਜਸਥਾਨ ਸਰਕਾਰ ਨੇ ਆਪਣੇ ਕਿਸਾਨ ਭਰਾਵਾਂ ਦੇ ਲਈ ਉਹਨਾਂ ਨੇ ਐਲਾਨ ਕੀਤਾ ਹੈ ਵੀ ਇੱਕ ਸੌ ਪੱਚੀ ਰੁਪਏ ਦਾ ਅਸੀਂ ਕਿਸਾਨਾਂ ਨੂੰ ਬੋਨਸ ਦਊਗੇ। ਅਤੇ ਜਿਹੜੇ ਹੁਣ ਕਿਸਾਨ ਭਰਾ ਆਪਣੇ ਰਾਜਸਥਾਨ ਤੋਂ ਵੀਡੀਓ ਦੇਖ ਰਹੇ ਹੈ, ਉਹਨਾਂ ਲਈ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ। ਅਤੇ ਕਿਸਾਨ ਭਰਾਵੋ, ਅਤੇ ਆਪਣੀ ਆਪਣੀ ਜਿਹੜੀ ਹੁਣ ਰਜਿਸਟ੍ਰੇਸ਼ਨ ਹੈ ਉਹ ਕਰਾ ਲਓ, ਅਤੇ ਤਾਂ ਕਿ ਤੁਹਾਨੂੰ ਅੱਗੇ ਆਉਣ ਵਾਲੇ ਸੀਜ਼ਨ ਦੇ ਵਿੱਚ ਇੱਕ ਸੌ ਪੱਚੀ ਰੁਪਏ ਬੋਨਸ ਦਾ ਲਾਭ ਲੈ ਸਕੀਏ।
ਅਤੇ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਜਿਹੜੀ ਆਪਣੀ ਸਰਕਾਰ ਹੈ ਜਾਂ ਆਪਣੀ ਕਿਸਾਨਾਂ ਦੇ ਬਾਰੇ ਸੋਚਣਾ ਚਾਹੀਦਾ ਹੈ। ਹੁਣ ਪੰਜਾਬ ਦੇ ਵਿੱਚ ਵੀ ਚੌਵੀ ਸੌ ਪੱਚੀ ਰੁਪਇਆ ਜਿਹੜਾ ਕਣਕ ਦਾ ਐਮ ਐਸ ਪੀ ਰੇਟ ਹੈ, ਅਤੇ ਕਿਸਾਨਾਂ ਜਿਹੜੇ ਪੰਜਾਬ ਦੇ ਕਿਸਾਨ ਹੈ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਵੀ ਜਾਂ ਆਪਾਂ ਨੂੰ ਬੋਨਸ ਦਿੱਤਾ ਜਾਵੇ ਕਣਕ ਦੇ ਉੱਤੇ, ਜਾਂ ਰੇਟ ਦੇ ਵਿੱਚ ਵਾਧਾ ਇਸ ਵਾਰ ਵੀ ਜ਼ਰੂਰ ਹੋਇਆ ਏ ਅਤੇ ਖਾਦਾਂ ਦੇ ਹੋਰ ਦਵਾਈਆਂ ਦੇ ਰੇਟ ਵੱਧਦੇ ਜਾ ਰਹੇ ਨੇ ਅਤੇ ਕਿਸਾਨਾਂ ਨੂੰ ਉਨਾ ਪ੍ਰੋਫਿਟ ਨਹੀਂ ਹੋ ਰਿਹਾ। ਅਤੇ ਸਰਕਾਰ ਨੂੰ ਸਾਰੇ ਕਿਸਾਨ ਭਰਾਵਾਂ ਬਾਰਡਰਾਂ ਦੇ ਉੱਤੇ ਬੈਠੇ ਆ ਜਿਹੜੀ ਆਪਣੇ ਹੱਕ ਦੀ ਲੜਾਈ ਲੜ ਰਹੇ ਨੇ, ਅਤੇ ਸਰਕਾਰ ਨੂੰ ਕੁਛ ਆਪਣੇ ਕਿਸਾਨ ਭਰਾਵਾਂ ਦੇ ਲਈ ਸੋਚਣਾ ਚਾਹੀਦਾ ਹੈ ਤਾਂ ਕਿ ਆਉਣ ਵਾਲੇ ਸੀਜ਼ਨਾਂ ਦੇ ਵਿੱਚ ਆਪਾਂ ਨੂੰ ਜਿਹੜੇ ਕਣਕ ਦਾ ਰੇਟ ਚੰਗਾ ਦੇਖਣ ਨੂੰ ਮਿਲ ਸਕੇ।